ਸ਼ੌਂਕ ਤਾਂ ਪਰੇ ਤੋਂ ਪਰੇ ਪਏ ਆ, ਭਾਵੇਂ ਜੁੱਤੀ ਪੰਜਾਬੀ ਹੋਵੇ ਜਾਂ ਪਾਕਿਸਤਾਨੀ ਹੋਵੇ। ਆਜੋ ਮਿੱਤਰੋ, ਤੁਹਾਨੂੰ ਪਾਕਿਸਤਾਨੀ ਜੁੱਤੀਆਂ ਵੀ ਦਿਖਾਉਣੀਆਂ ਤੇ ਪੰਜਾਬੀ ਜੁੱਤੀਆਂ ਵੀ ਦਿਖਾਉਣੀਆਂ। ਚੌਥੀ ਪੀੜ੍ਹੀ ਆ ਗਈ ਇਹਨਾਂ ਦੀ ਕੰਮ ਕਰਦਿਆਂ ਦੀ। ਪਿੰਡ ਰਾਜੇਆਣਾ, ਜ਼ਿਲ੍ਹਾ ਮੋਗਾ ਦੇ ਵਿੱਚ ਖੜੇ ਆ ਇਸ ਟਾਈਮ ਮਿੱਤਰੋ। ਜੁੱਤੀ ਹੋਵੇ ਕਿਸੇ ਤਰ੍ਹਾਂ ਦੀ ਵੀ ਬਣਾਉਣਾ ਹੋਵੇ ਡਿਜ਼ਾਈਨ, ਹੱਥੀਂ ਕਢਾਈ ਕੀਤਾ ਹੋਇਆ ਡਿਜ਼ਾਈਨ ਤੁਹਾਨੂੰ ਅੱਜ ਮਿਲਣਗੇ। ਤੇ ਕਰਦੇ ਹਾਂ ਗੱਲਬਾਤ। ਇੱਕ ਕਾਰਡ ਦਿੱਤਾ ਹੋਇਆ, ਕੰਟੈਕਟ ਤੁਸੀਂ ਕਰ ਲਿਓ। ਕੰਮ ਬਹੁਤ ਸੋਹਣਾ, ਹੱਥੀਂ ਕਢਾਈ ਮਿਹਨਤ ਨਾਲ ਕੀਤਾ ਹੋਇਆ ਕੰਮ ਆ। ਇੱਕ ਜੁੱਤੀ ਨੂੰ ਬਣਾਉਣ ਤੇ ਹਫ਼ਤੇ ਤੱਕ ਲੱਗ ਜਾਂਦੇ ਆ। ਆਜੋ ਕਰਦੇ ਹਾਂ ਗੱਲਬਾਤ, ਬਾਕੀ ਸਾਰੀ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ। ਤੇ ਆਪਣੇ ਨਾਲ ਬਾਈ ਸੁੱਖ ਵੀ ਆ ਗਿਆ ਤੇ ਬਾਈ ਤੋਂ ਵੀ ਜਾਣਕਾਰੀ ਲੈਂਦੇ ਆ। ਤੇ ਆਹ ਕੀ ਆਹ ਰੱਖਿਆ ਹੱਥ 'ਚ ਬਈ ਇਹ?
ਇਹ ਵੀਰੇ ਆਪਣੇ ਖੋਸਾਂ ਦੇ ਡਿਜ਼ਾਈਨ ਆ ਜਿਹੜੇ ਆਪਣਾ ਪੰਜਾਬੀ ਖੋਸਾ ਬਣਦਾ।
ਹਾਂਜੀ ਹਾਂਜੀ।
ਇਹਦੇ ਪਹਿਲਾਂ ਇਹਨੂੰ ਸਾਰਾ ਵਰਕ ਕੀਤਾ ਜਾਂਦਾ, ਇਹਨੂੰ ਕਟਿੰਗ ਕਰਕੇ ਇਹਦੇ ਬਾਅਦ ਇਸ ਦੇ ਉੱਪਰ ਯਾਨੀ ਕਿ ਇਹਨੂੰ ਲੈਦਰ ਦੇ ਉੱਪਰ, ਪਿਓਰ ਲੈਦਰ ਦੇ ਉੱਪਰ ਲਗਾ ਕੇ ਇਹਦੇ ਤੋਂ ਬਾਅਦ ਇਹਦੇ ਉੱਤੇ ਹੈਂਡ ਵਰਕ ਹੋਊਗਾ ਜੀ ਟੋਟਲੀ।
ਹਾਂਜੀ। ਹੂੰ। ਆ ਅੱਛਾ।
ਯਾਨੀ ਕਿ ਟੋਟਲੀ ਜੋ ਵੀ ਆ ਆਪਣੀਆਂ ਜੁੱਤੀਆਂ ਪਈਆਂ ਨੇ ਸਾਰੀਆਂ ਦਾ ਇਹ ਡਿਜ਼ਾਈਨ ਇਹਦੇ ਤੋਂ ਤਿਆਰ ਹੁੰਦਾ ਜੀ।
ਹੂੰ। ਇਹਦੇ ਤੋਂ ਤਿਆਰ ਹੋਊਗਾ।
ਹਾਂਜੀ
ਅੱਛਾ, ਇਹ ਮਤਲਬ ਵੀ ਕੋਈ ਆਰਡਰ ਤੇ ਵੀ ਤਿਆਰ ਕਰ ਦਿੰਦੇ ਹੋ ਫਿਰ ਤੁਸੀਂ?
ਹਾਂਜੀ, ਸਪੈਸ਼ਲ ਆਰਡਰ ਤੇ ਵੀ ਜਿੱਦਾਂ ਦਾ ਵੀ ਕੋਈ ਵੀ ਡਿਜ਼ਾਈਨ ਹੋਵੇ, ਸਾਰੀ ਹਰ ਤਰ੍ਹਾਂ ਦਾ ਆਪਾਂ ਡਿਜ਼ਾਈਨ ਤਿਆਰ ਕਰਦੇ ਹਾਂ।
ਹੂੰ। ਠੀਕ ਹੈ।
ਹਾਂਜੀ, ਲੇਡੀਜ਼ ਜੈਂਟਸ ਸਾਰੇ ਤਿਆਰ ਕਰਦੇ।
ਠੀਕ ਹੈ। ਹੁਣ ਇਹ ਡਿਜ਼ਾਈਨ ਤੁਸੀਂ ਤਿਆਰ ਕਰਕੇ ਭੇਜਤੇ ਆ ਜਾਂ ਭੇਜਣ ਵਾਲੇ ਵੀ ਵੀ ਭਾਈ ਅਸੀਂ ਕਢਾਈ ਕੱਢਣੀ ਆ?
ਹਾਂਜੀ, ਨਹੀਂ ਹਜੇ ਇਹਦੀ ਕਟਿੰਗ ਹੋਣੀ ਹੈ, ਉਸ ਤੋਂ ਬਾਅਦ ਇਹ ਭੇਜੇ ਜਾਣਗੇ, ਲੈਦਰ ਦੇ ਉੱਪਰ ਲੱਗੂਗਾ, ਫਿਰ ਉਹਦੇ ਉੱਪਰ ਬਾਅਦ ਹੈਂਡ ਵਰਕ ਹੋਊਗਾ ਜੀ।
ਹੂੰ। ਹਾਂਜੀ। ਹੂੰ। ਠੀਕ ਹੈ। ਅੱਛਾ, ਇਹਦੀ ਕਢਾਈ ਵਗੈਰਾ ਜਿਵੇਂ ਮੰਨ ਕੇ ਚੱਲੋ ਅ, ਜਿਵੇਂ ਕਸਟਮਰ ਹੈ, ਜਿਵੇਂ ਆ ਤੁਸੀਂ ਹਨਾ ਬਣਾਏ ਵੇ ਕਢਾਈ ਕੀਤੀ ਹੋਈ ਹੈ, ਕਸਟਮਰ ਦੱਸ ਕੇ ਜਾਂਦਾ ਜਾਂ ਤੁਸੀਂ ਡਿਜ਼ਾਈਨ ਦਿਖਾ ਦਿੰਦੇ ਹੋ ਫਿਰ ਵੀ?
ਆਪਣੇ ਲੇਡੀਜ਼ ਵਰਕ ਕਰਦੇ ਆ। ਹਾਂਜੀ, ਜਿਵੇਂ ਇਦਾਂ ਹੋ ਜਾਊਗਾ ਜੀ। ਨਹੀਂ, ਇਹ ਖੁਦ ਵੀ ਡਿਜ਼ਾਈਨ ਕਰਦੇ ਆ ਜੀ ਆਪਾਂ, ਜੋ ਕਸਟਮਰ ਦੀ ਜੋ ਵੀ ਚੁਆਇਸ ਹੋਵੇ ਆਪਾਂ ਉਦਾਂ ਵੀ ਤਿਆਰ ਕਰ ਦਈਦਾ।
ਅੱਛਾ। ਹੂੰ।
ਜੋ ਵੀ ਉਹ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋਣ ਆਪਾਂ ਕਰ ਦਈਦਾ ਤਿਆਰ।
ਓਕੇ ਓਕੇ, ਠੀਕ ਹੈ। ਹੂੰ, ਆਹ ਮਤਲਬ ਤੁਹਾਡੀ ਅ, ਜਿਹੜਾ ਵਰਕ ਆ ਕੰਪਲੀਟ ਹੋ ਗਿਆ।
ਹਾਂਜੀ, ਇਹ ਕੰਪਲੀਟ ਵਰਕ ਆ। ਇਸ ਤੋਂ ਬਾਅਦ ਇਸ ਤੋਂ ਬਾਅਦ ਇਸ ਤੋਂ ਬਾਅਦ ਤਿਆਰ ਹੋਣੀ ਪੂਰੀ ਜੁੱਤੀ।
ਇਹ ਸਾਰੀ ਅ, ਦੋਸਤੋ ਮੈਂ ਤੁਹਾਨੂੰ ਦੱਸ ਦਿਆਂ ਵੀ ਹੱਥੀਂ ਕਢਾਈ ਕੀਤੀ ਹੋਈ ਹੈਗੀ। ਆਹ ਦੇਖੋ ਲੈਦਰ ਤੇ ਪਿਓਰ ਲੈਦਰ ਲੱਗਦਾਗਾ ਤੇ ਆਹ ਜਿਹੜੀ ਕਢਾਈ ਆ ਬਿਲਕੁਲ ਹੱਥੀਂ ਕਰੀ ਵੀ ਆ, ਅ, ਜਿਹੜੀਆਂ ਆਪਣੀਆਂ ਬੀਬੀਆਂ ਭੈਣਾਂ ਹਨਾ ਕਰਦੀਆਂ, ਲੇਡੀਜ਼ ਕਰਦੀਆਂ ਆਈਆਂ, ਤੇ ਉਹਨਾਂ ਦੀ ਮਿਹਨਤ ਸਦਕਾ ਹੀ ਆ ਜਿਹੜੇ ਹਨਾ ਜੁੱਤੀ ਦਾ ਸ਼ੌਂਕ ਰੱਖਦੇ ਆ।
ਲੇਡੀਜ਼ ਕਰਦੀਆਂ ਨੇ। ਹਾਂਜੀ।
ਅੱਗੇ ਬਾਪੂ ਜੀ ਵੀ ਕਹੀ ਜਾਂਦੇ ਆ, ਜੇ ਉਹਨਾਂ ਦੇ ਹੱਥ ਖੜੇ ਹੋ ਗਏ ਤਾਂ ਕਹਿੰਦੇ ਸਾਡੇ ਵੀ ਹੱਥ ਖੜੇ ਆ। ਇਹੋ ਜਿਹੀ ਜੁੱਤੀ ਨਹੀਂ ਕਦੇ ਮਿਲਣੀ ਫਿਰ।
ਫੇਰ ਨਹੀਂ ਮਿਲਣੀ।
ਮਿਲ ਨਹੀਂ ਮਿਲਣੀ ਨਾ ਜੀ।
ਨਹੀਂ।
ਬਿਲਕੁਲ। ਤੇ ਬਈ ਇਸ ਤੋਂ ਇਲਾਵਾ ਜਿਵੇਂ ਪਾਕਿਸਤਾਨੀ ਹੋ ਗਏ ਹਨਾ, ਪਾਕਿਸਤਾਨੀ ਤਾਂ ਆਪਾਂ ਕਹਿ ਲਈਏ ਵੀ ਉਧਰ ਹੀ ਮਿਹਨਤ ਕਰਕੇ ਬਣਾਉਂਦੇ, ਹੁਣ ਆਪਾਂ ਕਹਿ ਲਈਏ ਵੀ ਇੱਥੋਂ ਬਣ ਕੇ ਆਪਾਂ ਤਾਂ ਦੇ ਨਹੀਂ ਸਕਦੇ ਹੈਗੇ।
ਹਾਂਜੀ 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 ਨਾ ਜੀ ਨਾ ਜੀ, ਜੋ ਸਪੈਸ਼ਲੀ ਉਹ ਤਿਆਰ ਹੋਊ ਪਾਕਿਸਤਾਨ।
ਬਿਲਕੁਲ। ਤੇ ਕਿੰਨੇ ਕੁ ਮਤਲਬ ਤਰ੍ਹਾਂ ਦੀ ਆ ਜਾਂਦੀ ਹੈ ਜੁੱਤੀ ਪਾਕਿਸਤਾਨੀ ਫਿਰ?
ਉਹ ਤਾਂ ਕਾਫੀ ਤਰ੍ਹਾਂ ਦਾ ਡਿਜ਼ਾਈਨ ਹੁੰਦਾ, ਲੇਡੀਜ਼ ਵੀ ਹੁੰਦੇ ਨੇ, ਜੈਂਟਸ ਵੀ ਹੁੰਦੇ ਨੇ, ਅਲੱਗ-ਅਲੱਗ ਵੈਰਾਈਟੀ ਹੁੰਦੀ ਉਹਦੇ ਵਿੱਚ।
ਹਾਂਜੀ। ਜੀ।
ਉਹ ਤਾਂ ਕਮ ਸੇ ਕਮ ਵੀਹ ਵੀਹ ਹਜ਼ਾਰ ਰੁਪਏ ਤੱਕ ਵੀ ਚਲੀ ਜਾਂਦੀ ਜੀ।
ਵੀਹ ਹਜ਼ਾਰ ਤੱਕ, ਮਤਲਬ ਇਹਦਾ ਕੋਈ ਉਹ ਨਹੀਂ ਗਾ, ਇਹਦਾ ਸ਼ੌਂਕ ਆ ਹਨਾ, ਸ਼ੌਂਕ ਦਾ ਮੁੱਲ ਹੈ।
ਹਾਂਜੀ ਹਾਂਜੀ, ਸ਼ੌਂਕ ਦਾ ਮੁੱਲ ਹੈ ਜੀ, ਸ਼ੌਂਕ ਦਾ ਮੁੱਲ ਹੈ ਜੀ।
ਬਿਲਕੁਲ ਬਿਲਕੁਲ ਬਾਈ, ਕਿਉਂਕਿ ਜਿਹਨੇ ਸ਼ੌਂਕ ਨੂੰ ਤਿਆਰ ਕਰਵਾਉਣੀ ਹੈ ਫਿਰ ਉਹ ਪੈਸੇ ਨਹੀਂ ਦੇਖਦਾਗਾ।
ਹਾਂਜੀ, ਮਿਹਨਤ ਵਾਲਾ ਕੰਮ ਹੈ ਜੀ,
ਬਿਲਕੁਲ ਬਿਲਕੁਲ।
ਮਿਹਨਤ ਵਾਲਾ ਕੰਮ।
ਘੱਟ ਤੋਂ ਘੱਟ ਦੀਆਂ ਵੀ ਜੁੱਤੀਆਂ ਪਈਆਂ ਤੇ ਬਾਈ ਨੇ ਜਿਵੇਂ ਦੱਸਿਆ ਵੀਹ ਹਜ਼ਾਰ ਤੱਕ ਵੀ ਚਲਿਆ ਜਾਂਦਾ ਸ਼ੌਂਕ ਵੱਧ ਤੋਂ ਵੱਧ ਹਨਾ।
ਵੱਧ ਤੋਂ ਵੱਧ ਵੀ ਪਈਆਂ ਨੇ। ਹਾਂਜੀ
ਬਿਲਕੁਲ। ਤੇ ਇਹ ਤਾਂ ਹੋ ਗਿਆ ਜਿਵੇਂ ਆਪਣੇ ਨਾਰਮਲ ਆ ਗਈ ਇੱਥੋਂ ਵਾਲੀ ਆਪਣੀ ਜੁੱਤੀ ਹਨਾ, ਤੇ ਇਹਦੇ ਵਿੱਚ ਕਿੰਨੀ ਤਰ੍ਹਾਂ ਦੀ ਤਿਆਰ ਹੋ ਜਾਂਦੀ ਹੈ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਤਿੱਲੇਦਾਰ ਜੁੱਤੀ ਹੋ ਗਈ ਆਪਣੇ।
ਇਹਦੇ ਵਿੱਚ ਬਹੁਤ ਜ਼ਿਆਦਾ ਤਰ੍ਹਾਂ ਦੀਆਂ ਤਿਆਰ ਹੋ ਜਾਂਦੀਆਂ ਜੁੱਤੀਆਂ, ਜਿਵੇਂ ਕਿ ਸਪੈਸ਼ਲੀ ਮੰਨ ਲਓ ਕੱਟ ਵਰਕ ਦੇ ਵਿੱਚ ਆ ਜਾਂਦੀ, ਜੈਂਟਸ ਜੁੱਤੀ ਵੀ ਆ ਜਾਂਦੀ, ਲੇਡੀਜ਼ ਵੀ ਆ ਜਾਂਦੀ ਆ।
ਜੀ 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 ਜੀ।
ਯਾਨੀ ਕਿ ਇਹਦੇ ਵਿੱਚ ਜਿੰਨੇ ਵੀ ਤੁਸੀਂ ਡਿਜ਼ਾਈਨ ਕਰਵਾਉਣੇ ਚਾਹੁੰਦੇ, ਆਪਦੀ ਮਰਜ਼ੀ ਨਾਲ ਕਰਵਾਉਣੇ ਚਾਹੁੰਦੇ, ਉਹ ਵੀ ਕਰਾਂਗੇ ਜੀ।
ਹੂੰ।
ਤੇ ਆਪਦੀ ਮਰਜ਼ੀ ਨਾਲ ਵੀ ਅਸੀਂ ਕਮ ਸੇ ਕਮ ਮੰਨ ਲਓ ਨਾਰਮਲੀ ਪੰਜਾਹ ਸੱਠ ਡਿਜ਼ਾਈਨ ਤੱਕ ਨਾਰਮਲੀ ਰੱਖਦੇ ਹੀ ਰੱਖਦੇ ਹਾਂ ਅਸੀਂ ਤਿਆਰ ਕਰਕੇ।
ਪੰਜਾਹ ਸੱਠ।
ਹਾਂਜੀ।
ਅੱਛਾ, ਇੱਕ ਮੈਨੂੰ ਹੋਰ ਗੱਲ ਦੱਸਿਓ ਵੀ ਜਿਹੜੀ ਇਹਦੇ ਤੇ ਜੁੱਤੀ ਨੂੰ ਤਿਆਰ ਕਰਨ ਦਾ ਸਮਾਂ ਕਿੰਨਾ ਲੱਗਦਾ?
ਸਮਾਂ ਹੀ ਕਮ ਸੇ ਕਮ ਜੇ ਮੰਨਿਆ ਜਾਵੇ ਤਾਂ ਪੰਦਰਾਂ ਦਿਨ ਇੱਕ ਜੁੱਤੀ ਨੂੰ ਲੱਗਦੇ ਆ।
ਇੱਕ ਦਿਨ, ਮਤਲਬ ਇੱਕ ਜੁੱਤੀ ਤੇ ਪੰਦਰਾਂ ਦਿਨ ਲੱਗ।
ਹਾਂਜੀ ਹਾਂਜੀ, ਪੰਦਰਾਂ ਦਿਨ ਲੱਗ ਜਾਂਦੇ ਨਾਰਮਲੀ।
ਠੀਕ ਹੈ।
ਹਾਂਜੀ
ਮਤਲਬ ਇਹ ਇਹ ਚੀਜ਼ ਨੂੰ ਤੁਹਾਡੀ ਨੂੰ ਮਤਲਬ ਅੱਜ ਤੱਕ ਕਿਸੇ ਨੇ ਨਹੀਂ ਨੋਟ ਕੀਤਾ ਹੋਣਾ ਵੀ ਜੁੱਤੀ ਨੂੰ ਬਣਨ ਤੇ ਇੰਨਾ ਟਾਈਮ ਲੱਗਦਾ।
ਹਾਂਜੀ। ਨਹੀਂ ਲੱਗਾ, ਹਾਂ, ਨਹੀਂ ਨੋਟ।
ਹੁਣ ਮੈਂ ਆਵਾਂ ਸ਼ੋਰੂਮ ਤੇ ਤੁਹਾਡੇ ਕੋਲੇ ਇੱਕ ਇੱਥੇ ਦੇਖਾਂ ਜੁੱਤੀ, ਯਾਰ ਜੁੱਤੀ ਪਈ ਆ ਬੜੀ ਘੈਂਟ, ਜੇ ਕੋਈ ਕਹਦੇ ਵੀ ਹਾਂ ਠੀਕ ਆ ਯਾਰ, ਆਹ ਤਾਂ ਇੰਨੇ ਰੇਟ ਦੀ ਆ ਭਾਈ, ਇੰਨੇ ਜੇ ਘਟਾ ਲਾ, ਪਰ ਜਿਹੜੀ ਆਹ ਮਿਹਨਤ ਆ ਤੁਹਾਡੀ ਮਤਲਬ ਇਹ ਤਾਂ ਕਿਸੇ ਨੇ ਦੇਖੀ।
ਹਾਂਜੀ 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 ਹਾਂਜੀ। ਨਹੀਂ, ਮਿਹਨਤ ਨਹੀਂ ਦੇਖੀ ਜਾਂਦੀ ਜੀ।
ਹਾਂਜੀ, ਬਿਲਕੁਲ।
ਹਾਂਜੀ, ਨਹੀਂ ਨਹੀਂ।
ਜੇ ਮਿਹਨਤ ਕਰੀਏ ਤਾਂ ਫਿਰ ਤਾਂ ਕਿਸੇ ਭਾਅ ਨਹੀਂ ਮਿਲਣੀ।
ਫੇਰ ਤਾਂ ਕਿਸੇ, ਬਿਲਕੁਲ ਬਿਲਕੁਲ।
ਹਾਂਜੀ
ਜਿਹੜੇ ਹੁਣ ਉਹ ਆਪਣਾ ਪ- ਪਾਕਿਸਤਾਨੀ ਪੀਸ ਹੈ, ਪਚਵੰਜਾ ਸੌ ਹੈ ਗੱਲ ਹੈ, ਜਾਂ ਚਾਰ ਹਜ਼ਾਰ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਤੇ ਜਿਹੜੀ ਕਢਾਈ ਦੀ ਲੇਬਰ ਹੈ ਨਾ, ਉਹ ਕੋਈ ਜਿਹੜਾ ਚੰਗਾ ਮਿਸਤਰੀ ਹੈ ਨਾ, ਉਹ ਕੰਮ ਕਰੂਗਾ, ਆਮ ਨਹੀਂ ਬੰਦੇ ਕਰ ਸਕਦਾ।
ਚਾਰ ਹਜ਼ਾਰ ਚ ਮੰਨ ਲਾ ਕੋਈ ਵੀ ਲਾ ਲਓ। ਹਾਂਜੀ ਹਾਂਜੀ ਜੀ। ਆਮ ਨਹੀਂ, ਕਿਉਂਕਿ ਇਹ ਬਰੀਕੀ ਕਢਾਈ ਹੋ ਗਈ ਹੈ ਨਾ ਵੀਰੇ।
ਬਰੀਕੀ ਕਢਾਈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮਸ਼ੀਨੀ ਕਢਾਈ ਵੀ ਹੁੰਦੀ ਹੈ ਤੇ?
ਮਸ਼ੀਨੀ ਕਢਾਈ ਹੁੰਦੀ ਹੈ, ਪਰ ਆਪਾਂ ਯੂਜ਼ ਨਹੀਂ ਕਰਦੇ ਗੇ।
ਠੀਕ ਹੈ।
ਆਪਾਂ ਸਿਰਫ ਹੈਂਡ ਵਰਕ ਦਾ ਹੀ ਕੰਮ ਕਰਦੇ, ਟੋਟਲੀ ਹੈਂਡ ਵਰਕ ਦਾ ਕੰਮ।
ਹੈਂਡ ਵਰਕ ਦਾ ਹੀ ਹੈ। ਠੀਕ ਹੈ। ਤੇ ਇਦਾਂ ਹੀ ਲੇਡੀਜ਼ ਦੀਆਂ ਵੀ ਤਿਆਰ ਹੁੰਦੀਆਂ?
ਲੇਡੀਜ਼ ਵੀ ਤਿਆਰ ਹੁੰਦੀਆਂ ਜੀ ਇੱਦਾਂ ਹੀ, ਲੇਡੀਜ਼ ਦੀਆਂ ਵੀ ਇੱਦਾਂ ਹੀ ਤਿਆਰ।
ਠੀਕ ਹੈ ਵੀਰੇ। ਤੇ ਇਹ ਜਿਹੜਾ ਆਪਾਂ ਕਹਿ ਲਈਏ ਪਿਓਰ ਲੈਦਰ ਆ, ਮਤਲਬ ਜ਼ਿਆਦਾ ਆਪਾਂ ਆਮ ਸੁਣਦੇ ਹੁੰਦੇ ਸੀ ਵੀ ਇਹਨੂੰ ਤੇਲ ਲਾ ਕੇ ਰੱਖਦੇ ਸਰੋਂ ਦਾ ਜਾਂ ਕੀ, ਇਹਦਾ ਕੀ ਚੱਕਰ ਹੁੰਦਾ ਸੀ ਉਹਦਾ?
ਹਾਂਜੀ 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 ਹਾਂਜੀ। ਉਹਦੇ ਨਾਲ ਥੋੜੀ ਜੁੱਤੀ ਨਰਮ ਹੋ ਜਾਂਦੀ ਆ।
ਹੂੰ।
ਯਾਨੀ ਕਿ ਹੁਣ ਦੇ ਲੈਦਰ ਤੇ ਆਪਾਂ ਵੈਸੇ ਪਾਊਡਰ ਹੀ ਯੂਜ਼ ਕਰਦੇ ਹਾਂ।
ਪਾਊਡਰੀ।
ਹਾਂਜੀ, ਉਹ ਲੋੜ ਨਹੀਂ ਪੈਂਦੀ, ਉਹਨਾਂ ਲੱਗਦਾ ਹੀ ਨਹੀਂ ਹੈਗਾ ਜੀ।
ਠੀਕ ਹੈ। ਮੈਨੂੰ ਲੱਗਦਾ ਇਹ ਤਾਂ ਜੇ ਕਹਿ ਲਓ ਵੀ ਬੰਦਾ ਜਿਹੜੇ ਹਿਸਾਬ ਸੌਫਟ ਲੈਦਰ ਆ, ਇਹਦਾ ਤਾਂ ਮਤਲਬ ਬਹੁਤ ਲਾਈਫ ਟਾਈਮ ਚੱਲ।
ਵੈਸੇ ਹੀ ਸੌਫਟ ਲੈਦਰ ਹੈ ਜੀ ਇਹ ਤਾਂ। ਹਾਂਜੀ ਹਾਂਜੀ। ਲਾਈਫ ਟਾਈਮ ਹੀ ਚੱਲਦੀ ਜੀ।
ਹਾਂਜੀ ਹਾਂਜੀ, ਬਿਲਕੁਲ। ਤੇ ਆਹ ਦੋਸਤੋ ਜਿੰਨੀ ਕਹਿਣਾ ਜਾਣਕਾਰੀ ਬਾਈ ਕੋਲ ਲਈ ਆ, ਤੇ ਬਾਕੀ ਸ਼ੇਅਰ ਤੁਸੀਂ ਆਪੇ ਕਰ ਦੇਣੀ ਆ। ਸਾਰੀਆਂ ਜੁੱਤੀਆਂ ਦਾ ਸਟਾਕ ਦੇਖ ਸਕਦੇ ਹੋ, ਤੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਬਾਈ ਜੀ ਨਾ ਤੁਹਾਡਾ ਵੀ, ਮਿਲਦੇ ਆ ਫਿਰ।
ਠੀਕ ਹੈ ਵੀਰ ਜੀ।